ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ। ਪਹੁੰਚੇ ਹਾਂ ਅੱਜ ਧਨੌਲਾ ਬੱਕਰਾ ਮੰਡੀ ਜੀ। ਦਿਖਾਉਣੇ ਆ ਤੁਹਾਨੂੰ ਮੰਡੀ ਦਾ ਭਾਅ ਪੰਤਾ ਜੀ। ਤੇ ਰਾਜੂ ਤੇ ਸਦੀਕ ਸੌਦਾ ਕਰਾਉਂਦੇ ਨੇ ਜੀ। ਇੱਥੇ ਬਾਹਰੋਂ ਵੀ ਅੱਜ ਗਾਹਕ ਪਹੁੰਚੇ ਨੇ, ਉਹਨਾਂ ਨੇ ਮਾਲ ਵੀ ਬਹੁਤ ਖਰੀਦਿਆ ਜੀ। ਵੀਡੀਓ ਨੂੰ ਐਂਡ ਤੱਕ ਦੇਖਦੇ ਰਹੋ। ਜਿਸ ਵੀਰ ਨੇ ਮੇਰਾ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਿਓ ਤੇ ਪੇਜ ਨੂੰ ਫੋਲੋ ਕਰਿਓ। ਦਿਖਾਉਣੇ ਆ ਤੁਹਾਨੂੰ ਮੰਡੀ ਦੇ ਭਾਅ।
ਨਾ, ਅਸੀਂ ਤਾਂ 4000 ਰੁਪਇਆ ਲਾਇਆ ਯਾਰ।
4500 ਲਾਇਆ ਜੀ ਨੇ।
ਪੰਜ ਨਹੀਂ ਦੇ ਦੇ।
ਇਹ ਕਿੱਥੇ ਬਣਦੀ ਹੈ? ਇਹ ਨਹੀਂ ਬਣਦੀ।
ਹੋਰ ਕਿਵੇਂ ਬਣੂ?
ਨਹੀਂ ਬਣਦੀ।
ਹੋਰ ਦੱਸ ਵੀ ਮਾੜਾ ਜਿਹਾ।
ਤੂੰ ਵੀ ਦੱਸ ਦੇ ਵੀ ਮੈਂ ਤੂੰ ਘੱਟ ਦਿੰਦਾ ਨਹੀਂ।
ਯਾਰ, ਕਿੰਨਾ ਕੁ ਤੋੜਿਆ?
ਫੇਰ ਵੀ ਦੱਸ।
ਇਹ ਅੱਠ ਉੱਠ ਜਾ ਕਰਦਾ ਯਾਰ।
ਕੌਣ ਕਰਦਾ ਹੈਗਾ?
ਹੋਰ ਸੇ ਦੀ।
ਜਿੰਨੇ ਦੀ ਹੈਗੀ, ਤੈਨੂੰ ਪਤਾ ਨਹੀਂ ਕਿੰਨੇ ਦੀ ਹੈ।
ਯਾਰ, ਇੰਨੀ
ਨਹੀਂ, ਤੂੰ ਆਪ ਦੇਖ ਵੀ ਕਿੰਨੇ ਰੁਪਏ ਦੀ ਪੱਠ ਹੈ।
ਦਿਹਾੜੀਦਾਰ ਬੰਦਾ ਸਾਡੇ ਕਿਹੜੀ ਵੀਰੇ?
ਉਹ ਵੀ ਦਿਹਾੜੀਦਾਰੀ ਆ।
ਐਡਾ
ਆਪਾਂ ਵੀ ਡੰਡੇ ਹੀ ਬੈਠੀ ਬੈਠੇ ਸਾਲ ਲੋਹੇ ਵਾਲਾ ਆਪਣੇ ਵੀ।
ਉਹੀ ਗੱਲ ਆ, ਕਰਕੇ ਤੈਂ ਖਾਣਾ। ਹਾਂ। ਕਰਕੇ ਉਹਨੇ ਖਾਣਾ, ਤੂੰ ਦੇਖ ਕੇ ਦੇ ਦੇ ਵਿਚਾਰੇ ਨੂੰ।
ਜਾਂ ਫਿਰ ਇਕੱਠੇ ਰਲ ਜੋ।
ਹਾਂ।
ਕਰਕੇ ਖਾ ਲਿਆ ਕਰੋ।
ਚਾਚਾ ਲਾ ਮੜੀ ਲਾ ਲਾ, ਆ ਦੋ ਵਿਹਲੇ ਬੈਠੇ।
ਸਾਢੇ ਪੰਜ ਹੀ ਪੱਠ ਦੇ ਯਾਰ।
ਇਹ ਮਹਾਰਾਜ ਜੀ ਨਹੀਂ ਬਣਦੀ ਇਹ।
ਹੈਂ?
ਨਹੀਂ ਬਣਦੀ, ਇਹ ਨਹੀਂ ਬਣਦੀ।
ਉਹ ਕਿੱਥੇ ਬਣੂਗੀ ਯਾਰ?
ਤੂੰ ਤਾਂ ਦੱਸ ਵੀ ਕਿੰਨੇ ਦੀ ਬਣੂ।
10 ਦੀ ਦਊਂਗਾ ਵੀਰੇ।
ਹੈਂ?
10 ਦੀ ਦਊਂਗਾ।
ਤੂੰ ਘਟਦਾ ਨਹੀਂ?
ਹੈਂ? ਘੱਟ ਵੱਧ ਮੌਕੇ ਤੇ ਦੇਖਾਂਗੇ, ਹੈਗਾ ਨਾ?
ਮੌਕਾ ਤਾਂ ਹੈਗਾ ਹੀ ਆ ਹੁਣ।
ਦਿੰਦਾ।
6000 ਨਹੀਂ ਹੈ।
ਸਾਢੇ ਛੇ ਦੀ ਨਾ।
ਮਿੱਠੂ, 6000 ਨੂੰ ਤਾਂ ਮੇਮਣੇ ਦਵਾਉਣਾ ਤੂੰ ਸਾਡੇ ਕੋਲੋਂ। ਮੇਮਣੇ ਨਹੀਂ
ਉਹ ਭਾਈ ਹੁਣ ਯਾਰ ਮੈਂ
ਉਹ ਮੇਮਣੇ ਫਿਰ ਦੋ ਹੁੰਦੇ ਨੇ।
ਆਪ ਹੀ ਕਹਦੇ।
ਇਹ ਤਾਂ ਸਾਂਟ ਕੇ ਲਿਆਂਦੀ ਹੋਈ ਹੈ ਸਾਡੀ, ਹੈਗੀ ਕਿ ਨਹੀਂ? ਚੁੱਕ ਕੇ ਲਿਆਂਦੀ ਹੋਈ ਹੈ ਪੱਠ।
ਸਾਢੇ ਛੇ ਪੱਠ ਦੇਣੀ ਹੈ?
ਨਹੀਂ ਦੇਣੀ ਜੀ।
6000 ਦੇ ਮੇਮਣੇ ਵੀ ਦੋ ਹੁੰਦੇ ਨੇ ਫਿਰ।
ਉਹੀ ਗੱਲ ਕਹਿੰਦੇ ਆ।
ਇੱਕ ਮੇਮਣਾ ਵੇਚਦੇ ਆ 6000 ਦਾ, ਇਹਦਾ ਪੱਠ ਸਾਂਟ ਕੇ
7000 ਦਾ ਲਾ, ਲਿਖਾਈ ਕਰਾ ਦੇ।
ਨਾ, ਨਹੀਂ ਕਰਾਉਂਦੇ, ਨਾ ਦੇਣੀ ਹੈ।
ਤੇ ਹੁਣ
ਬਸ ਫਿਰ ਬਸ।
ਬਾਹਰ ਦਾ ਸੋਨਾ ਹੈ ਨਿਰਾ ਹੀ।
5500 ਤੋਂ ਰੁਪਿਆ ਵੱਧ ਨਾ।
ਨਿਰਾ ਸੋਨਾ ਹੀ ਹੈ।
ਭਾਈ ਫੜ ਲਿਆ ਹੱਥ।
ਦਵਾਈ ਤਾਂ ਲਈ ਫਿਰੂ ਤਾਂ ਕੀ ਆ।
7000 ਲਾਤਾ, ਥੋੜਾ ਲਾਤਾ ਹੁਣ। ਉਹ ਪਰ ਆ ਵੀ ਲਵਾ ਦੇ। ਕਿਹੜੀ ਆ ਜੀ?
ਡੱਬੀ ਲੈਣੀ ਹੈਗੀ ਆ।
ਪਹਿਲਾਂ ਪਸੰਦ ਕਰਾ ਦੀ।
ਸੌਦਾ ਚੱਲਦਾ ਸੀ ਮੈਂ ਕਹਿੰਦਾ।
ਖੜ ਜਾ।
ਸੌਦੇ
ਉਹ ਨਹੀਂ ਸੀ ਲੈਣੀ ਨਹੀਂ।
ਉਹ ਕਹਿੰਦਾ ਲੈਣੀ ਨਹੀਂ ਬਸ।
ਇਹ ਬੰਦਾ ਮੇਰਾ ਗਵਾਂਢੀ ਆ, ਮੇਰੀ ਮੰਨੂ।
ਠੀਕ ਹੈ ਜੀ, ਮਨਾਓ।
ਛੱਡ ਜੇ ਪਾ ਦੇ ਆ।
ਕਰਦਾ ਠੀਕ।
ਛੱਡ ਜੇ, ਹੁਣ ਮਗਰ ਛੱਡ ਜੇ ਪਾਉਣ ਲੱਗ ਗਏ ਓਏ।
ਅੱਡ ਜੀ।
ਮੈਂ ਇਹਨਾਂ ਦੁਬਾਰੇ ਭਰਾ ਲਿਆ ਕਿਉਂ ਰੇਟ।
ਉਹ ਬਸ ਕਿਹੜੀ ਆ ਓਏ?
ਪੱਠਾ।
ਪੱਠਾ ਖੜੀ ਆ ਤੇਰੇ ਮਗਰ ਇੱਕ, ਆ ਦੇਖ।
ਦੇਖੀ ਮਾੜਾ ਜਿਹਾ।
ਸਦੀਕ ਇੱਕੋ ਹੀ ਲਊ, ਦੋ ਨਹੀਂ ਲੈਂਦਾ ਇਹ।
ਕੋਈ ਗੱਲ ਯਾਰ ਭਾਈ, ਚੀਜ਼ ਬਣ ਦੂੰਗਾ ਵਧੀਆ ਦਵਾਂ ਯਾਰ।
ਹਾਂ, ਹਾਂ।
ਬੰਦਾ ਯਾਰ। ਉਹ ਫੱਟ ਹੋ ਗਈ ਆ, ਆ ਥੋੜੀ ਛੱਡ।
ਦੇ ਦੇ ਪੱਠ ਦੇ। ਚੀਜ਼ ਦੇ।
ਸਾਰੇ ਹੱਲ ਨੇ।
ਦੱਸੋ ਜੀ।
ਲੈ। ਪੱਠ ਵਧੀਆ ਬਈ, ਉਹਦੇ ਨਾਲ ਮਾੜਾ ਮੋੜੀ ਫਰਕ ਹੈਗਾ।
ਉਹ ਬਸ ਰਾਜੀ ਆ, ਰੱਸੀ ਆ।
ਹਾਂ, ਉਹਦਾ ਫੜ ਬਈ ਤੇ ਨਹੀਂ ਦੇ ਯਾਰ। ਲੈ ਹੁਣ ਹੱਥ ਐ ਕਰ ਲਈ।
ਬਸ ਕਰਨੀ ਨੇ।
ਹੈ?
ਕਰਨੀ ਨੇ। ਹੁਣ 10, 20, 30, 40 ਲਿਆ।
ਫੇਰ ਤੂੰ ਟਿਕਾਣੇ ਤੇ ਆ
ਟਿਕਾਣੇ ਤੇ ਹੀ ਆ।
ਦੇਖੀ ਬਈ।
ਮੈਂ ਟਿਕਾਣੇ ਤੇ ਆ।
ਟਿਕਾਣੇ ਤੇ ਨਹੀਂ ਹੈਗਾ।
ਕਿਆ ਦੇ ਦੇ। 45 ਹੋਈ ਦੇ ਯਾਰ। ਉਹ ਹੁਣ ਤੂੰ ਆਇਆ ਦੱਸ ਦੇ ਵੀ ਦੇਣੀ ਕਿੰਨੇ ਦੀ ਆ?
7500 ਦੀ ਲੈ ਜਾ ਬੱਟ।
ਉਹ ਬਈ ਬਈ ਕਰਨਾ ਹੁੰਦਾ ਹੈ।
7 ਤੇ 5।
7 ਤੇ 5 12।
ਨਾ ਤੇ ਛੱਤ ਦੀ ਦੇ ਇਹ ਨਾ ਤੇਰੀ ਇਹ।
7500।
ਹਾਂ।
ਐ ਕਹੇ 7500 ਦੀ।
ਆ ਇਹ ਤੂੰ 20,000 ਲੈ ਲੈ, ਗੱਲ ਕੋਈ ਨਹੀਂ, ਵਿਚਾਰਾ ਬੰਦਾ ਗਰੀਬ ਆ ਯਾਰ।
ਉਹ ਗਰੀਬ ਆ, ਕੋਈ ਗੱਲ ਨਹੀਂ, ਪਰ ਹੋਰ ਹਲਕੀ ਵਾਲੀ ਦਵਾ ਦੇ।
ਉਹ ਲੈਣੀ
5000 ਲੈ ਦੇ, ਆਹ ਬੱਟ ਲੈਂਦੀ ਦੀ, ਆਹ ਦੇ ਦੇ, ਆਹ ਦੇ ਦੇ, ਉਹ ਦੇ ਦੇ।
ਨਹੀਂ, ਚੰਗੀ ਹੈ, ਚੰਗੀ ਹੈ।
ਫਿਰ ਉਹੀ ਗੱਲ ਹੈ, ਜੇ ਚੰਗੀ ਚੀਜ਼ ਹੈ, ਚੰਗੇ ਪੈਸੇ ਲਵਾ ਦੇ।
5000 ਦੇ ਯਾਰ।
ਨਹੀਂ ਚਾਚਾ, ਬਣਨੀ।
ਹੈ?
ਨਹੀਂ ਬਣਨੀ।
ਮੰਨਦੀ ਨਹੀਂ।
ਇੱਕੋ ਹੀ ਥਾਪੀ ਮਾਰਦੇ ਆ ਤੂੰ।
ਛੋਟੀ ਆਓ ਦੇਖ।
ਮਾਰਦੀ ਯਾਰ।
ਹੈਲੋ, ਆਹ ਬੱਟ ਚੰਗੀ ਆਓ ਲਵਾ ਦੇ।
ਫਰੀ ਨਹੀਂ ਆਉਂਦੇ ਹੈਗੇ।
ਆ ਲੈ ਜਾ।
ਆਹ ਮਾਰ।
ਇਹ ਤਾਂ ਅਸੀਂ ਵੀ ਨਹੀਂ ਦਿੰਦੇ ਹੈਗੇ, ਪੈਸੇ ਲਵਾਂਗੇ।
ਫਰੀ ਨਹੀਂ ਦਿੰਦੇ।
ਫਰੀ ਅਸੀਂ ਲੈ ਦਿੰਦੇ ਆ।
ਬਸ ਬਹੁਤ ਆ ਫਿਰ।
ਦੱਸੋ ਜੀ।
ਹੋ ਗਿਆ ਤਾਂ ਕੈਮਰਾ ਬਸ ਬਹੁਤ ਆ।
ਹੈ?
ਕਿੰਨੇ ਲਾ?
ਨਹੀਂ ਚਾਚਾ, ਪੈਣੀ।
ਉਹ ਬੰਦਾ ਬੋਲਦਾ ਤਾਂ ਨਹੀਂ ਹੈਗਾ।
ਬੋਲੂ ਤਾਂ ਉਹਨੂੰ ਪਤਾ ਵੀ ਕਿੰਨੇ ਦੀ ਆ, ਤਾਂ ਨਹੀਂ ਬੋਲਦਾ ਉਹ।
ਆਪੇ ਨਹੀਂ ਬੋਲਣਾ।
ਆਪੇ ਨਹੀਂ ਬੋਲਦਾ। ਆਹ ਲਾਲਚ ਮਾਰ ਸੂਈ, ਫੇਰ ਬੋਲੂ ਵੀ ਹੁਣ ਰੋਕ।
ਹਾਂ।
ਨਾ ਨਾ ਸੂਈ ਆਇਆ ਕਰ।
ਉਹ ਲਾਲਚ ਸੀ।
ਚੱਲ ਸੂਈ ਨੇ ਬੋਲੋ ਨਾ, ਉੱਥੇ ਮੈਂ ਲਾ ਕੇ ਹੱਥ ਯਾਰ ਵੱਢ ਦੇ।
ਅਰੇ ਮਾੜੀ ਆ।
ਬੋਲਦਾ ਨਹੀਂ ਹੈਗਾ। ਉਹ ਚੀਜ਼ ਹੋਰ ਤੇ ਚੀਜ਼ ਹੋਰ ਹੈ। ਲੈ ਫੜ ਬੇਬੀ ਪਰ 5500।
ਉਹ ਨਹੀਂ ਚਾਚਾ, ਦੇਣੀ ਨਹੀਂ ਚਾਚਾ, ਬਣਨੀ ਨਹੀਂ ਇੰਨੀ। ਰਹਿਣ ਦੇ ਬਸ ਵੀਰੇ।
ਓ ਬਸ।
ਇੱਕ ਮਿੰਟ ਖੜ ਜਾ, ਨਹੀਂ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਖੜ ਜਾ ਯਾਰ। ਟੇਕ ਟੇਕ ਟੇਕ, ਕੋਈ ਗੱਲ ਨਹੀਂ।
ਮੈਂ ਕਿਹਾ
ਉਹਦੇ ਨਾਲ ਮੈਂ ਹੱਥ ਲਾਦਾ ਭਾਂ ਜਦੋਂ ਉਹਨੂੰ ਮਾੜੀ ਹੈ।
ਮੈਂ 10 ਲਾਈ ਚੱਲ ਤੂੰ ਤਾਂ ਹੁਣ ਆਪਣੀ ਮਾਰ ਕੇ ਬਾਹਰ ਆ।
ਕਿੰਨਾ ਫਰਕ ਹੈ?
ਉਹ ਚੀਜ਼ ਵੀ ਦੇਖ ਤੂੰ।
ਦੇ ਪੱਠ ਯਾਰ।
ਉਹ ਦਵਾਉਣਾ ਜੇ ਉਹਨੂੰ ਛੀ ਦੀ ਦਵਾ ਦੇ।
ਕਿਹੜੀ?
ਜਿਹੜੀ ਉਹ ਆ।
7 ਲਾ ਦੋ ਦੇ।
7 ਲਾਤਾ, ਕੋਈ ਗੱਲ ਨਹੀਂ, ਅਸੀਂ ਤਾਂ 3504 ਹੀ ਲਾਇਆ ਤੂੰ।
ਆ ਹੁਣ ਆ ਬੋਲ ਕਿਵੇਂ ਕਰਨਾ ਇਹਦਾ ਹੁਣ?
ਤੂੰ ਤਾਂ
ਪੰਜ ਨੇ ਲਾ ਕੇ ਠੀਕ ਆ।
ਇਹਦਾ ਕੋਈ 5.5 ਕਰ
ਕੋਈ ਗੱਲ ਨਹੀਂ ਚਾਚਾ।
ਐ ਤੋਂ ਵੱਧ ਨਹੀਂ ਬਾਈ ਲਾਉਣੀ ਪੰਜੀ।
ਕੋਈ ਗੱਲ ਨਹੀਂ ਵੀਰੇ।
ਐ ਤਾਂ ਬਈ ਜਿਹੇ ਕੋ ਫੜੋ ਯਾਰ 28,000, ਜਿਹੇ ਨਾ ਲਓ ਯਾਰ।
ਹਾਂ, ਇਹ ਕਿਹੜਾ ਕੋਈ
ਇਹ ਧੱਕੇ ਦਾ ਕਰਾਇਆ ਨਹੀਂ ਹੈਗਾ। ਇਹ ਕੋਈ ਚੋਰੀ ਨਹੀਂ ਹੈਗੀ, ਤੁਹਾਡੇ ਪੈਸੇ ਖੋਟੇ ਨਹੀਂ ਹੈਗੇ। ਬਸ ਸੱਟ ਤਾਂ ਜਾਣੀ ਪੰਜ ਰੁਪਏ ਦਾ ਮਾੜਾ ਮੋਟਾ।
ਕੀ ਕਿੰਨੇ ਦੇ ਨੇ? ਇਹਦਾ ਮਾਂ ਕਹਿੰਦਾ ਮੁੱਕਾ ਹਟ ਗਏ ਉਹ ਖੜ ਜਾ ਫੋਨ ਮੋੜ ਤੇ।
ਦੇ ਜਾਂਗੇ ਹੱਥ ਨੇ, ਕੋਈ ਨਹੀਂ।
ਆਫਰ ਲੈ ਜਾਣਗੇ 3000 ਦੀ।
ਕੋਈ ਨਹੀਂ। ਹਾਂ।
ਬਈ ਜਿਹੜਾ ਮਾਲ ਹੋਇਆ ਉਹਨਾਂ ਦੁੱਬਾ ਵਿਕੂ ਯਾਰ। 5.5 ਲਾਤਾ ਯਾਰ ਬਸ।
ਇਹ ਕਹਿੰਦਾ ਮੈਨੂੰ ਵੀ ਦਵਾਈਆਂ ਫਿਰ।
ਕੋਈ ਨਹੀਂ ਰਹੇਗਾ ਬੰਦਾ।
ਜਦ ਲੈਣਾ ਮੈਂ ਜਿਹੜਾ ਨਹੀਂ ਬੋਲਦਾ ਨਾ, ਜਿਹੜਾ ਵਿੱਚ ਹੋਰ ਨੇ।
ਕੋਈ ਗੱਲ।
ਉਹ ਕਹਿੰਦਾ ਯਾਰ ਮੈਂ ਮਹਿੰਗੀ ਹੈਗੀ ਯਾਨੀ ਮੇਰੀ ਨਾ ਲੱਗੀ ਬਾਈ।
ਇਹ ਤੂੰ ਤਾਂ ਨਹੀਂ ਲਾਉਣੇ ਬਸ। ਉਹ ਤੇ ਤੈਨੂੰ ਦਵਾਈ ਦੇ ਪਟਾ।
ਆ ਕੋਨੀ ਦਾ ਸਾਰਾ ਦਾ ਜ਼ਿਆਦਾ।
ਚਾਚਾ ਦੀ ਗੱਲ
ਸਰ ਪਿੰਡ ਜੋ ਗਏ।
ਮੈਂ ਕਿਹਾ ਤੂੰ ਸੇਵਾ ਕਰ ਕਰ
18 ਦਬਾ ਕੇ ਮੈਂ ਪਾਣਾ 5 13 ਦੇ ਵਿੱਚ ਹੱਥ ਬੰਨ ਕੇ 3 ਮਹੀਨੇ ਸਾਹਮਣੇ
ਤੂੰ ਐਂ ਕਰ।
ਕਹਿੰਦੇ ਤਾਂ ਆਪਾਂ ਹੀ ਆ, ਉਹਨੂੰ ਵੀ ਪਾ ਦੇ। ਆਓ ਤਾਂ ਆਪਦੀ ਘਰੋਂ ਤਾਂ ਨਹੀਂ ਪਾ ਕੇ ਆਪਾਂ।
ਤੂੰ ਮੈਨੂੰ ਬੱਕਰੀ ਦਵਾ ਯਾਰ, ਦਵਾ 50,000 ਦੀ ਬੱਕਰੀ ਦਵਾ, ਮੈਂ ਲੱਖ ਦੀ ਦਵਾ।
ਮੇਰੇ ਘਰੇ ਖੜੇ 15 ਲੱਖ।
ਜੇ ਚੱਜ ਦੀ ਫੇਰ ਹੀ 15 ਲਾਵਾਂਗੇ।
ਤੂੰ ਮੈਨੂੰ ਦਵਾ ਬੱਕਰੀ ਯਾਰ, ਮੈਂ ਬੱਕਰੀ ਘੱਟ ਦਵਾ।
ਲਵਾਂਗੇ ਫਿਰ। ਹੁਣ ਵੀ ਬੱਕਰੀ 8000 ਤੇ 15,000 ਰੁਪਏ ਕੌਣ ਲਾਊਗਾ?
ਬੱਕਰੀ ਬੱਕਰੀ ਚੀਜ਼ ਚੀਜ਼ ਮੁੱਲ ਆ।
ਚੀਜ਼ ਚੀਜ਼ ਦੇ ਪੈਸੇ ਲੱਗਣਗੇ।
ਨਹੀਂ, ਤੁਸੀਂ ਨਾਲ ਆਏ ਨਹੀਂ ਕਹਿੰਦਾ ਮੈਂ।
ਬਈ ਹੁਣ ਪੱਠ ਨਹੀਂ ਬਈ, ਮੈਂ ਕਹਿੰਦਾ ਨਾਲ ਲਓ ਜਾਂਦੀ ਬਈ, ਜਦੋਂ ਹੁਣ ਇਹ ਪੱਠ ਹੈਗੀ ਯਾਰ।
ਮਾਲ ਮੁੱਲ ਹੀ ਵਿਕਦਾ।
ਜਾ ਕੇ ਤੂੰ ਜਾ ਕੇ ਸੰਗਲ ਨਾਲ ਬਾਬਾ ਫਿਰ ਇਹ।
ਯਾਰ ਮੇਰਾ ਮੁੰਡਾ ਚਾਰ ਵਜੇ ਦਾ, ਮੇਰੇ ਤਾਂ ਇੱਜ਼ਤ ਚ ਹੀ ਜਾਣੀ ਆ ਇਹ।
ਹਾਂ, ਫਿਰ ਖੜ ਗਈ ਜੇ ਘਰੇ ਮੰਨਦੇ ਫਿਰ ਇਹਨੂੰ।
ਇਹ ਤਾਂ ਬਸ ਫਿਰ ਘਰੀ ਖੜੀ ਆ ਹੁਣ ਵੀ।
ਜਿਹਦਾ ਯਾਰ ਤੇਰਾ ਦਿਲ ਕਹਿੰਦਾ ਇੱਥੋਂ ਤਾਂ ਲੈ, ਨਹੀਂ ਜਮੀ ਨਾ ਲੈ।
ਜਮਾ ਲੈ ਬਈ ਇਹ।
ਕਿਸੇ ਦੇ ਮਗਰ ਲੱਗ ਕੇ ਮਹਿੰਗੀ ਨਹੀਂ ਹੁੰਦੀ, ਕਿਸੇ ਦੇ ਮਗਰ ਲੱਗ ਕੇ ਸਸਤੀ ਨਹੀਂ ਹੁੰਦੀ। ਆਪਦਾ ਮਨ ਦੇਖ ਬਸ, ਗੱਲ ਖਤਮ।
ਆ ਫੜੋ ਇਹ ਨਹੀਂ ਹੋਈ ਯਾਰ।
5,500 ਲਿਖਿਆ ਜੀ ਮੈਂ ਕਰਾ ਦੂੰ ਫੜਾ।
ਨਹੀਂ ਵੀਰੇ, ਹੁਣੇ
ਨਹੀਂ ਹੁੰਦੀ।
ਫਿਰ ਜਿਹੜਾ ਬੰਦਾ ਗਰੀਬ ਆ ਯਾਰ।
ਭਾਈ ਮੈਂ ਕਿਹੜਾ ਡਾਟਾ ਬੇੜ ਲਾਗਾ, ਮੈਂ ਵੀ ਗਰੀਬ ਹੀ ਹਾਂ।
ਇਹ ਤੂੰ ਕਹਾਂ ਬਈ ਝਾੜਦਾ ਹੈਗਾ ਵੀ ਦੇਣੀ ਕਰਨੀ
ਕੋਈ ਗੱਲ ਨਹੀਂ, ਨਾ ਚੜੇਗੀ।
ਇੱਥੇ ਗੱਡੀ ਕਾਲੀ ਹੈ। ਉਹ ਪਹਿਲੇ ਪਾਸੇ ਲੰਘ ਗਏ।
ਉਹਨੇ ਛਾਈ ਨਹੀਂ ਪਾਈ ਹੱਥ ਨੇ ਕਹਿੰਦਾ
ਚਿੱਟੀ ਜਿਹੜੀ ਹੈ ਚਿੱਟੀ।
ਚਿੱਟੀ ਇਹਦੇ ਮਾਰਜਨ ਚੋਂ ਬਾਹਰ ਆ।
ਉਹ ਯਾਰ ਦੂਰ ਪਾ ਕੇ ਲੈਂਦਾ ਵੀ ਬੈਠੇ।
250 ਫੜੋ, ਲਿਖਾਈ ਕਰਾ ਦਨੇ।
ਠੀਕ ਹੈ ਫਿਰ ਦੇ ਦੇ ਫਿਰ, ਹੋਰ ਕੀ ਆਣਾ।
5000 ਦੀ ਲਿਖਾਈ ਤੇਰੀ ਹੋ ਯਾਰ।
5000 ਚ ਲਿਖਾਈ ਸਾਡੀ।
ਹਾਂ, 5000 ਲਿਖਾਈ ਤੇਰੀ ਹੋ।
ਹੋਰ ਕੀ ਹੋਰ ਵੀ ਹੋ ਗਿਆ ਪੰਜ ਲਿਖਾਈ।
ਬੜਾ ਪੈ ਗਿਆ ਨਹੀਂ ਯਾਰ।
ਚਲੋ ਜੀ।
ਆਏ ਆ ਅੰਨ ਜਲ ਜਿਹਨੂੰ ਕਹਿੰਦੇ ਨੇ। ਹਾਂ, ਜਾਣੀ ਤਾਂ ਇਹਦੇ ਘਰੇ ਆ ਸੀ।
ਹਾਂ, ਪਹਿਲਾਂ ਇਹਦੀ ਆ ਕੇ ਗਿਆ ਸੀ।
ਤੁਸੀਂ ਉਹਨੂੰ ਕੋਈ ਕੜੀ ਪਕੌੜੇ ਖਵਾ ਦੋਗੇ?
ਐਵੇਂ ਖਵਾਈ।
ਤੁਸੀਂ ਹੋਰ ਧੱਕਾ ਲਾਈ ਜਾਂਦੇ ਹੋ।
ਬਸ।
ਪੱਕਾ ਨਹੀਂ ਯਾਰ, ਵਿੱਚ ਬੰਦਾ ਨਾ ਹੁਣ ਆ ਵਿਚਾਰਾ ਹੈ ਨਾ, ਮੈਨੂੰ ਜਾਣਦਾ ਹੈਗਾ, ਫਿਰ ਇਹਨੇ ਚਾਹ ਪੀਤੇ ਖੇਤਾਂ 'ਚ ਗਾਹਕਾ ਕਰਾਂ ਕੀ ਆਖੇ ਬੱਕਰੀ ਨੂੰ ਘਾਟਾ ਬੱਕਾ ਨਾ ਆਪੀ ਬੋਈ ਜਾ ਕੇ ਸੰਗਲ ਦਾ।
ਚਾਹ ਪੀਤੀ ਤਾਂ ਹੀ ਘਾਟਾ ਪਿਆ।
ਮੇਰੇ ਘਰੇ ਵੀ ਹੋਵੇ।
ਜੇ ਚਾਹ ਨਾ ਪੀਂਦੇ
ਬੱਚਾ ਵੀ ਲੱਗਦਾ ਹੋਰ ਪਰ ਥੱਲੇ ਰੱਸੀ ਪਾਉਂਦਾ।
ਹੈ।
ਬੱਕਰੀ ਬੱਕਰੀ ਕਰਨ ਦਾ ਰੋਜ਼ ਸ਼ੱਕਰ ਪਾਉਂਦਾ ਤੜਕੇ।
ਮਰੀ ਜਾਂਦਾ ਗਾ।
ਵਧੀਆ ਹੀ ਨਹੀਂ ਭੈਣ ਚੋਦੀ ਉਹ।
ਤਿੰਨ ਘਰੋਂ ਮੁੜਿਆ ਜੀ।
ਤੇਰੇ ਘਰੇ ਬੰਨ ਵੱਧ ਵੇਚ ਦਿੰਦੇ ਤੈਨੂੰ ਕਹਿੰਦੇ ਮੰਡੀ ਦੇ ਬਗੈਰ।
ਵਧੀਆ ਨਹੀਂ ਹੈਗੀਆਂ।
ਇਹਦਾ ਪੰਜ ਮੰਡੀਆਂ ਘੁਮਾਈਆਂ ਨੇ।
18 ਜਗ੍ਹਾ ਤੇਰਾ ਵਿੱਚ ਹੱਥ ਬੰਨ ਕੇ ਤੈਨੂੰ
ਉਹਨਾਂ ਦੇ ਆ ਮੇਣੇ ਚ ਲੈ ਲਈ ਯਾਰ, ਲੈ ਲਈ ਨਾ। ਹੁਣ ਤਾਂ ਗਾਹਾਂ ਦੇ ਕਰਨਾ ਨੇ ਯਾਰ।
ਆਏ ਤਾਂ ਤੂੰ ਬਾਹਰ ਲੈ ਕੇ ਪਾਣੀ ਮੈਂ ਪੱਠ ਉਹ ਪੂਰਾ ਪਤਾ।
ਮੈਂ ਬਥੇਰੀਆਂ ਵੇਚੀ ਨੇ ਘਾਟੇ ਨਾਲ ਲੈ।
ਪੈਸੇ ਪੂਰੇ, ਪੈਸੇ ਪੂਰੇ ਹੋ ਗਏ।
ਕਿੰਨੇ ਹੋ ਗਏ?
5000 ਹੋ ਗਏ।
ਮੇਰੇ ਵਾਲੀ ਮੱਝ ਵੇਚੀ 92,000।
4800 ਆ।
ਪੈਸੇ ਸਾਹਮਣੇ ਦਾ ਗੱਲ ਹੈ, ਪੂਰੀ ਗਿਆ ਨਹੀਂ।
ਨਾ ਨਾ, ਆ ਲਓ ਬਸ, ਠੀਕ ਆ।
ਆਏ ਧੱਕਾ ਥੋੜਾ ਕਰਦਾ ਯਾਰ, ਠੱਗੀ ਮਾਰੇ ਹੋ ਯਾਰ।
ਬਾਈ ਮੰਡੀ ਦੇ ਲਈ ਮੰਡੀ ਦੀ ਵੇਚਤੀ।
1000 ਘੱਟ ਦੇ ਤੂੰ ਬੱਕਰੀ ਸਾਹਿਬ, 1000 ਘੱਟ ਦੇ ਸਾਨੂੰ।
8000 ਫੜਾ ਲਿਆ, ਨਾਲੇ ਦੇ ਨਾਲੇ 8000 ਦੇਣੀ ਲੈ ਜੀ।
11 ਦੀ ਇਹਨਾਂ ਨੂੰ ਦਿੱਤੀ ਆ ਭਾਈ ਗੱਬਣ ਯਾਰ।
ਇਹ ਨਹੀਂ ਹੋ
ਗਰੀਬ ਬੰਦਾ ਯਾਰ।
ਇਹਦਾ ਦੇਖੋ ਭੈਣਾ, ਰੋਟੀ ਨਹੀਂ ਪੱਕਦੀ, ਘਰ ਵਾਲੀ ਭੱਜ ਗਈ।
ਅਸੀਂ ਵੀ ਇਸੇ ਟਾਈਮ ਪਿਆ ਵੀ ਚਲੋ ਉੱਥੇ ਹੀ ਲੈ ਕੇ
ਦੁੱਧ ਵਾਲੀ ਦਵਾਈ ਆ, ਇਹ ਥੋੜਾ ਹੁੰਦਾ।
ਕਰੀ।
ਹੁਣ 3000 ਇੰਨੇ ਸੀ ਭੈਣਾਂ ਦਾ ਉਹ ਇੱਕ ਟੱਪ ਨਹੀਂ ਤੁਹਾਡਾ ਯਾਰ, ਇੱਕ ਟੱਪ ਨਹੀਂ ਦਿੱਤਾ ਜਾ ਕੇ ਬੱਕਰੀ ਨੂੰ।
ਯਾਰ
ਯਾਰ ਬੱਕਰੀ ਖੋਲ
ਸਾਡੇ ਘਰੇ ਯਾਰ ਚਾਹੇ ਟਿੱਪ ਨਾ ਦੇਵੇ।
ਜਦੋਂ ਖੋਲਿਆ ਬੱਕਰਾ, ਬੱਕਰਾ ਥੱਲੇ ਨੂੰ, ਉਹਦੇ ਅੱਖ ਵੀ ਨਹੀਂ ਹੈਗੀ।
ਗੱਲ ਸੁਣ, ਹੁਣ ਵੀ ਉਹ ਖਿੱਚੀ ਫਿਰੂਗਾ, ਉਹ 8000 ਦਾ ਦੁੱਧ ਪੀਰੂਗਾ ਤੂੰ
ਫੜਾ ਹੋਰ ਅਸੀਂ ਉਹ ਗਰੀਬ ਬੰਦੇ ਦੇ ਮਦਦ ਕਰ।
3000 ਰੁਪਇਆ ਮੈਨੂੰ ਆਇਆ ਇਸ ਵਿੱਚ ਕਿੱਥੋਂ ਉਹ ਪੈਂਦਾ ਯਾਰ।
ਦਿਹਾੜੀਦਾਰ ਬੰਦਾ।
ਦਿਹਾੜੀ ਦਮਾ ਕਰੂ, ਦਿਹਾੜੀ ਕਿੱਥੇ ਕਰਦਾ, ਦਮਾ ਕਰੂ, ਦਿਹਾੜੀ ਵੀ ਨਹੀਂ ਹੁੰਦੀ, ਦਮਾ ਹੋਇਆ ਪਿਆ।
8000
ਜਵਾਕ ਪਾਲੂਗਾ, ਜਵਾਕਾਂ ਦੇ ਬੱਕਰੀ
ਕਰ ਦੋ ਵਿਚਾਰੇ ਨੂੰ ਗਰੀਬ। ਤੀਵੀਂ ਲਿਆਂਦੇ ਉਹਨੇ ਭਈਆ ਰਾਣੀ, ਉਹ ਭੱਜ ਗਈ, ਜਵਾਕ ਨਿੱਕੇ ਦੇ ਘਰੇ ਮੁਸ਼ਕ ਮਾਰਦਾ ਵਿਚਾਰੇ ਦੇ। ਜਮੇ ਜ਼ੀਰੋ ਆ। ਮੈਂ ਦੱਸਿਆ, ਮੈਂ ਜ਼ੀਰੋ ਆ, ਮੈਂ ਪਹਿਲਾਂ ਕਿਹਾ ਸੀ। ਤਕੜੇ ਦਾ ਚੱਲ ਯਾਰ, ਜਮਾ ਗਰੀਬ ਆ, ਸਾਡੇ ਵਰਗੇ ਨਾ ਹੋਇਆ ਚੱਲ ਲੈਂਦੇ।
ਆਪਾਂ ਕਿਉਂ ਮੱਥਾ ਮਾਰਦੇ? ਮੈਂ ਕਿਤੇ ਦਾ, ਤੂੰ ਕਿਤੇ ਦਾ, ਉਹਦੇ ਮੂੰਹ ਨੂੰ ਦੇਖ ਕੇ ਮਾਰਦੇ ਆ।
ਮੈਂ ਕਿਹਾ ਵੀਰੇ 20,000 ਲਊ, ਕਹਿੰਦੇ 8000 ਲੈ ਲਾ।
ਠੀਕ ਹੈ।
ਸਾਡੀ ਕਰਦੀ ਕਰਾਉਂਦੀ 11,000 ਤੇ ਨਿਬੜ ਗਈ।
ਠੀਕ ਹੈ।
ਠੀਕ ਹੈ ਗੱਲ। ਮੈਂ ਕਿਹਾ ਇਹ ਕਹਿੰਦਾ ਵੀਰੇ ਇਹਨਾਂ ਨੇ ਥਣ ਚੈੱਕ ਕਰ ਲਏ।
ਕਿਹੜੇ ਥਾਂ ਤੋਂ ਲਿਆਂਦੀ ਤੇ ਇਹ ਬੱਕਰੀ?
ਇਹ ਮੁੱਲਾਪੁਰੋਂ।
ਇੱਕ ਗੱਲ ਉਸੀ ਹੋ ਗਿਆ, ਹੁਣ ਇਹਨੂੰ ਵਿੱਚ ਬਾਈ ਬਣ ਕੇ ਤੈਨੂੰ
ਵੱਡੀ ਮਾਰਨਾ ਮਾਰ ਯਾਰ, ਬਾਹਲਾ ਗਰੀਬ।
ਵਪਾਰੀ ਬਾਹਲਾ ਗਰੀਬ ਆ ਯਾਰ, ਮੇਰੇ ਵਰਗੇ ਨਾਲ।